ਉਹਦਾ ਥੋੜਾ ਜਿਹਾ ਬਰਡਨ ਘਟ ਜੂਗਾ ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ ਕਿਉਂਕਿ ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ ਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ ਹਰ ਇੱਕ ਸੜਕ ਤੇ ਹੋਊਗੀ ਹਰ 30 ਕਿਲੋਮੀਟਰਾਂ ਦੀ ਗੱਡੀ ਤੁਹਾਨੂੰ ਆਉਂਦੀ ਜਾਂਦੀ ਮਿਲੂਗੀ ਕੋਈ ਟਰੱਕ ਖੜਾ ਹੈ ਖਰਾਬ ਹੋਇਆ ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ ਕੋਈ ਟਾਈ ਹਿਲਕ ਅਜਿੱਕੇ ਹੁਣ ਬਣਾਉਣੀ ਤਾਂ ਹੈਗੀ ਐ ਕੋਈ ਤੇ ਫਿਰ ਹੁਣ ਵੱਡੀਆਂ ਗੱਡੀਆਂ ਲਈਏ ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ ਇੰਪੈਲਨ ਜਿਹੜੇ ਹਸਪਤਾਲ ਨੇ ਟ੍ਰੋਮਾ ਸੈਂਟਰ ਨੇ ਉਹਨਾਂ ਨਾਲ ਅਟੈਚ ਹੈ ਹਰ ਗੱਡੀ ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ ਬੰਦੇ ਜ਼ਖਮੀ ਹੋ ਗਏ ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ 2 ਕਿਲੋਮੀਟਰ ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਆ ਉਹੀ ਜਿਹੜਾ ਕ੍ਰੂਸ਼ਲ ਟਾਈਮ ਹੈ 5 7 10 15 ਮਿੰਟ ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ ਦੂਜਾ ਜਿਹੜੀ ਪੰਜਾਬ ਪੁਲਿਸ ਹੈ ਨੌਰੰਬਲ ਪੁਲਿਸ ਹੈ ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ ਇੰਨਾ ਜ਼ਿਆਦਾ ਕੰਮ ਦਾ ਬੋਝ ਹੈ ਸਸ ਨੂੰ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ ਚੋਰੀਆਂ ਦੇ ਠੱਗੀਆਂ ਦੇ ਗੈਂਗਸਟਰਾਂ ਦੇ ਨਹਿਰ ਦੇ ਵਿੱਚ লাশ ਜਾਂਦੀਆਂ ਉਹ ਵੀ ਕੱਢਣੀਆਂ ਸੜਕ ਤੇ ਐਕਸੀਡੈਂਟ ਹੋਣਾ ਉੱਥੇ ਵੀ ਜਾਣਾ ਤਾਂ ਅਸੀਂ ਇਹ ਵੀ ਸੋਚਣਾ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜੂਗਾ ਉਹ ਜਾਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ ਕਿਉਂਕਿ ਜਦੋਂ ਐਸਐਸਪਾਲ ਆਪਣੀ ਅਲੱਗ ਕੰਮ ਕਰਨ ਲੱਗੀ ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ ਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ ਹਰ ਇੱਕ ਸੜਕ ਤੇ ਹੋਊਗੀ ਹਰ 30 ਕਿਲੋਮੀਟਰਾਂ ਦੀ ਗੱਡੀ ਤੁਹਾਨੂੰ ਆਉਂਦੀ ਜਾਂਦੀ ਮਿਲੂਗੀ ਕੋਈ ਟਰੱਕ ਖੜਾ ਹੈ ਖਰਾਬ ਹੋਇਆ ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਕਿਉਂਕਿ ਗੱਡੀਆਂ ਇੰਨੀਆਂ ਟਕਰੀਆਂ ਨੇ ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ ਟੋਇਟਾ ਹਾਈਲਕਸ ਅਸੀਂ ਕਹ ਹੁਣ ਬਣਾਉਣੀ ਤਾਂ ਹੈਗੀ ਐ ਕੋਈ ਤੇ ਫਿਰ ਉਹਨਾਂ ਗੱਡੀਆਂ ਗੱਡੀਆਂ ਲਈਏ ਬਾਰ ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ ਸੋ ਨੰਬਰ ਕੰਪਨੀ ਐ ਉਹਨਾਂ ਤੋਂ ਗੱਡੀਆਂ ਲਈਆਂ ਨੇ ਕੰਪਿਊਟਰ ਫਿੱਟ ਐ ਸਾਰੇ ਸਾਰੇ ਪ੍ਰਾਈਵੇਟ ਇੰਪੈਲਨ ਜਿਹੜੇ ਹਸਪਤਾਲ ਨੇ ਟਰਾਮਾ ਸੈਂਟਰ ਨੇ ਉਹਨਾਂ ਨਾਲ ਅਟੈਚ ਐ ਹਰ ਗੱਡੀ ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ ਬੰਦੇ ਜ਼ਖਮੀ ਹੋ ਗਏ ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ 2 ਕਿਲੋਮੀਟਰ ਕਿ ਪਹਿਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਆ ਉਹੀ ਜਿਹੜਾ ਕ੍ਰੂਸ਼ਲ ਟਾਈਮ ਹੈ 5 7 10 15 ਮਿੰਟ ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ ਸੋ ਸਾਡਾ ਮਕਸਦ 1 ਫਰਵਰੀ ਤੋਂ ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚੱਲੇ ਜਾਓਗੇ 1 ਫਰਵਰੀ ਤੋਂ ਅਸੀਂ ਤੁਹਾਨੂੰ ਇਸ ਵਾਰ 29 ਫਰਵਰੀ ਹੈ ਲੀਪ ਦਾ ਸਾਲ ਹੈ 29 ਫਰਬੀ ਤੱਕ ਦਾ ਡਾਟਾ ਦੇਵਾਂਗੇ ਪਿਛਲੇ ਸਾਲ ਇਹ 0 ਫਰਵਰੀ ਮਹੀਨੇ ਚ ਕਿੰਨੀਆਂ ਐਕਸੀਡੈਂਟ ਹੋਈ ਸੀ ਕਿੰਨੀਆਂ ਮੌਤਾਂ ਹੋਈਆਂ ਸੀ ਐਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਛੱਟ ਗਈਆਂ ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ ਜੇ 50% ਵੀ ਘਟਾ ਲਿਆ 3000 ਬੰਦੇ ਦੀ ਜਾਨ ਬਚ ਜੂਗੀ ਜੀ 3000 ਬੰਦੇ ਦੀ ਇਹ ਛੋਟੀ ਮੋੜੀ ਗੱਲ ਨਹੀਂ ਹੁੰਦੀ ਆਮ ਤੌਰ ਤੇ ਸਰਕਾਰਾਂ ਹਜੇ ਕੰਮ ਵਾਸਤੇ ਸੋਚਦੀਆਂ ਨਹੀਂ ਹੁੰਦੀਆਂ ਕੱਲੀਆਂ ਵੋਟਾਂ ਦਾ ਕੇ ਮਤਲਬ ਰੱਖਦੇ ਨੇ ਸਰਕਾਰ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰੇ ਕਿਉਂਕਿ ਸੜਕਾਂ ਪੰਜਾਬ ਦੇ ਵਿੱਚ ਹਾਈਵੇ ਵੱਡੇ ਨੇ ਹੁਣ ਵੱਧ ਰਹੇ ਨੇ ਹੋਰ ਗੱਡੀਆਂ ਪੰਜਾਬੀਆਂ ਕੋਲੇ ਬਹੁਤ ਵੱਡੀਆਂ ਨੇ ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਆ ਸਪੀਡ ਦੇ ਵੀ ਸੁਪੀਨ ਸੋਦੇ ਚ ਫਿਰ ਕਿਤੇ ਨਾ ਕਿਤੇ ਘਰ ਪੱਟੇ ਜਾਂਦੇ ਨੇ ਤੁਸੀਂ ਦੇਖ ਲਓ ਤੁਸੀਂ ਬਹੁਤ ਮਰੀ ਗਏ ਹੋਗੇ ਜਿਹੜੇ ਦੁਨੀਆ ਕੈਮਰਾ ਦੇ ਥਰੂ ਪ੍ਰੈਸ ਦੇ ਥਰੂ ਮੈਨੂੰ ਸੁਣ ਰਹੀ ਹੈ ਉਹਨਾਂ ਦਾ ਵੀ ਤਜਰਬਾ ਹੋਏ ਹੋਣਾ ਚੰਗੇ ਭਲੇ ਜਾਣੇ ਹੁੰਨੇ ਆ ਜੀਰਕਪੁਰ ਜਾ ਕੇ ਜਾਂ ਖਰੜ ਕੋਲੇ ਜਾ ਕੇ ਡਰਾਈਵਰ ਦੇ ਹੱਥ ਕੰਮਣ ਲੱਗ ਜਾਂਦੇ ਨੇ ਵੀ ਅੱਗੇ ਚੰਡੀਗੜ੍ਹ ਆ ਗਿਆ ਕੋਈ ਨਾ ਕੋਈ ਗਲਤੀ ਮਤਲਬ ਹੋਊਗੀ ਹੁਣ ਉਹ ਐਸੇ ਚੱਕਰ ਚ ਕਰ ਵੀ ਲੈਂਦਾ ਉਹ ਕਈ ਤਾਂ ਡਰਾਈਵਰ ਇਦਾਂ ਦਿਨ ਕਹਿੰਦੇ ਮਹੱਲੀ ਛੱਡ ਕੇ ਜਾਵਾਂਗੇ ਜੀ ਉਦੋਂ ਅੱਗੇ ਤੁਸੀਂ ਆਪ ਦਾ ਫੋਰ ਕਰ ਲਓ ਹੱਥੋਂ ਚੰਡੀਗੜ੍ਹ ਤੱਕ ਨਹੀਂ ਪੜਿਆ ਜਾਂਦਾ ਕੋਈ ਚੰਡੀਗੜ੍ਹ ਪੁਲਿਸ ਕੋਈ ਇਹ ਨਹੀਂ ਆਇਆ ਕੋਈ ਮਾਰਦੇ ਕੁੱਟਦੇ ਜਾਂ ਕੋਈ ਕੋਈ ਬਹੁਤਾ ਜ਼ਿਆਦਾ ਉਹ ਸਿਰਫ ਇਹ ਹੈ ਕਿ ਡਿਸਪਲਨ ਨਾਲ ਗੱਡੀ ਚਲਾਉਣ ਵਾਲੇ ਨੂੰ ਜਿਹੜਾ ਉਹ ਅਪਰੀਸ਼ੀਏਟ ਕਰਦੇ ਆ ਜਿਹੜਾ ਕੋਈ ਥੋੜੀ ਬਹੁਤ ਵੀ ਕੋਈ ਨਾ ਕੋਈ ਸੜਕ ਦੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ ਉਹਨੂੰ ਛੱਡਦੇ ਨਹੀਂ ਉਹ ਉਹ ਚラン ਕਰਦੇ ਆ ਸੋ ਇਹ ਇਹ ਸੋਚ ਲੈ ਕੇ ਅਸੀਂ ਐਸਐਸਐਫ ਬਣਾਈ ਹੈ ਔਰ ਐਸਐਸਐਫ ਦਾ ਟ੍ਰੇਨਿੰਗ ਹੋ ਗਈ ਕਪੂਰਥਲੇ ਟ੍ਰੇਨਿੰਗ ਹੋਈ ਹੈ ਗੱਡੀਆਂ ਪਹੁੰਚ ਗਿਆ ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ ਕਾਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ ਠੀਕ ਹੈ ਰਿਸ਼ਤੇਦਾਰ دوست ਮਿੱਤਰ ਆ ਜਾਂਦੇ ਨੇ ਭੋਗ ਤੱਕ ਆ ਜਾਂਦੇ ਨੇ ਬਾਅਦ ਚ ਆ ਜਾਂਦੇ ਨੇ ਮੁਰਕੇ ਚੱਲਣਾ ਤਾਂ ਪਰਿਵਾਰ ਨੂੰ ਹੀ ਪੈਂਦਾ ਸੋ ਇਹ ਇਹਦਾ ਨਾਂ ਹੀ ਬੁਰਾ ਐਕਸੀਡੈਂਟ ਦਾ ਸੋ ਆਪਾਂ ਹੁਣ ਪੰਜਾਬ 'ਚ ਪੰਜਾਬ ਜਿਹੜਾ ਹੈ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਆਪਾਂ ਇੰਨਾ ਕਮਾਂ ਚ ਪਹਿਲੇ ਨੰਬਰ ਤੇ ਨਹੀਂ ਆਉਣਾ ਆਪਾਂ ਪੰਜਾਬ ਨੂੰ ਸਭ ਤੋਂ ਸੇਫਸਟ ਸਟੇਟ ਬਣਾਉਣਾ ਹੈ ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ